ਜੀਵਨ ਕਥਾ ਗੁਰਮੁਖ ਪਿਆਰੇ sant attar singh ji mastuana sahib wale। ਕਾਂਡ ਪਹਿਲਾ। ਸੰਤ ਜੀ ਮਹਾਰਾਜ ਦਾ ਜਨਮ। ਸੰਤ ਜੀ ਮਹਾਰਾਜ ਦਾ ਜਨਮ ਪਿੰਡ ਚੀਮਾ, ਰਿਆਸਤ ਪਟਿਆਲਾ ਵਿਖੇ ਸੰਮਤ ਉੱਨੀ ਸੌ ਤੇਈ ਬਿਕਰਮੀ ਸੰਨ ਅਠਾਰਾਂ ਸੌ ਛਿਆਹਠ ਈਸਵੀ ਨੂੰ ਚੀਮਾ ਗੋਤ ਵਿੱਚ ਹੋਇਆ। ਪਿੰਡ ਚੀਮਾ ਰਿਆਸਤ ਪਟਿਆਲਾ ਦਾ ਇੱਕ ਉੱਘਾ ਨਗਰ ਹੈ। ਇਹ ਸੁਨਾਮ ਤੋਂ ਅੱਠ, ਭਿੱਖੀ ਅਤੇ ਲੌਂਗੋਵਾਲ ਤੋਂ ਸੱਤ, ਬੁਢਲਾਡੇ ਤੋਂ ਸਤਾਰਾਂ ਅਤੇ ਗੁਰਸਾਗਰ ਸਾਹਿਬ ਮਸਤੂਆਣੇ ਤੋਂ ਪੰਦਰਾਂ ਮੀਲ ਦੇ ਫਾਸਲੇ ਤੇ ਲੱਡਾ ਰਜਵਾਹਾ ਉੱਪਰ ਹੈ। ਚੀਮਾ ਗੋਤ ਮਾਝੇ ਤੋਂ ਕਾਂਗੜ ਆਇਆ ਅਤੇ ਕਾਂਗੜ ਤੋਂ ਇਸ ਥਾਂ ਆ ਵਸਿਆ। ਇਸ ਨਗਰ ਤੋਂ ਵੀਹ ਪੰਜੀ ਮੀਲ ਦੇ ਪੰਧ ਤੇ ਸਰਦਾਰ ਮਦਾਰ ਖਾਨ ਪਚਾਦਾ ਡਸਕੇ ਡੋਗਰੇ ਰਹਿੰਦਾ ਸੀ। ਉਸ ਦੀ ਚੀਮਾ ਗੋਤ ਦੇ ਜਥੇਦਾਰ ਨਾਲ ਗੂੜ੍ਹੀ ਮਿੱਤਰਤਾਈ ਹੋ ਗਈ। ਇੱਥੋਂ ਤੀਕਰ ਕਿ ਆਪਸ ਵਿੱਚ ਧਰਮ ਭਰਾ ਬਣ ਕੇ ਪੱਗ ਵਟਾਈ। ਕਰਤਾਰ ਦੀ ਨੇਤ ਇੱਕ ਦਿਹਾੜੇ ਜਦੋਂ ਮਦਾਰ ਖਾਨ ਆਪਣੇ ਮਿੱਤਰ ਨੂੰ ਮਿਲਣ ਲਈ ਚੀਮੇ ਆਇਆ, ਬੱਲੜ ਪੱਤੀ ਦੇ ਆਂਡੂ ਨਾਮੀ ਜਵਾਨ ਨੇ ਉਸ ਨੂੰ ਵਿਸਾਹ ਕੇ ਮਾਰ ਦਿੱਤਾ। ਪਚਾਦੇ ਦੇ ਸੰਬੰਧੀ ਉਸ ਦੀ ਲੋਥ ਲੈ ਗਏ ਅਤੇ ਸਾਰੇ ਨਗਰ ਨੇ ਬੜੇ ਸਤਕਾਰ ਤੇ ਰੋਸ ਵਿੱਚ ਗੋਰ ਦੇ ਹਵਾਲੇ ਕੀਤੀ। ਸਭ ਦੇ ਮਨ ਵਿੱਚ ਕ੍ਰੋਧ ਉਬਾਲੇ ਖਾ ਰਿਹਾ ਸੀ ਕਿ ਕਦ ਸਮਾਂ ਮਿਲੇ ਤੇ ਬਦਲਾ ਲਈਏ। ਦਫਨਾਉਣ ਦੇ ਮਗਰੋਂ ਹੀ ਸਾਰੇ ਪਚਾਦੇ ਬੈਠ ਗਏ ਤੇ ਚੀਮਾ ਨਗਰ ਪਰ ਧਾਵਾ ਕਰਨ ਦੀ ਸਲਾਹ ਕੀਤੀ। ਇੱਕ ਵੱਡਾ ਭਾਰਾ ਕਟਕ ਇਕੱਠਾ ਹੋ ਗਿਆ ਤੇ ਪਿੰਡ ਚੀਮੇ ਵੱਲ ਤੁਰ ਪਿਆ। ਜਦ ਨਗਰ ਦੇ ਨੇੜੇ ਆਏ ਤਾਂ ਬਹੁਤ ਸਾਰੇ ਪਚਾਦੇ ਰੁੱਖਾਂ, ਟੋਇਆਂ ਤੇ ਟਿੱਬਿਆਂ ਦੀ ਆੜ ਵਿੱਚ ਛੁਪ ਗਏ। ਕੇਵਲ ਪੰਜ ਦਸ ਪਚਾਦੇ ਬਾਹਰ ਰਹੇ। ਪਿੰਡ ਵਾਲੇ ਥੋੜ੍ਹੇ ਜਿਹੇ ਵੈਰੀ ਵੇਖ ਕੇ ਇਹਨਾਂ ਨੂੰ ਦਬਲਣ ਲਈ ਪਿੰਡੋਂ ਬਾਹਰ ਆਏ। ਫੇਰ ਕੀ ਸੀ, ਲੁਕੇ ਹੋਏ ਪਚਾਦੇ ਮਾਨੋ ਖੁੰਬਾਂ ਵਾਂਗੂ ਧਰਤੀ ਤੋਂ ਨਿਕਲ ਪਏ। ਵੱਡਾ ਭਾਰੀ ਸੰਗਰਾਮ ਹੋਇਆ ਤੇ ਚੀਮਾ ਗੋਤ ਦੇ ਸੱਤਰ ਸੂਰਵੀਰ ਇਸ ਘਟਨਾ ਵਿੱਚ ਮਾਰੇ ਗਏ। ਬਾਕੀ ਬਿਰਧ ਬਾਲਕਾਂ ਵਿੱਚ ਇੰਨਾ ਡਰ ਬੈਠ ਗਿਆ ਕਿ ਪਿੰਡ ਤੋਂ ਸਾਰੇ ਰਾਤੋਂ ਰਾਤ ਚਲੇ ਗਏ। ਨਗਰ ਉਜੜ ਗਿਆ ਤੇ ਅਹਿਮਦਪੁਰ ਵਿੱਚ ਬੁਢਲਾਡੇ ਦੇ ਪਾਸ ਜਾ ਵਸੇ। ਚੀਮਾ ਥੇ ਹੋ ਗਿਆ ਤੇ ਉਸ ਉੱਤੇ ਰਾਣੀ ਵਾਲੇ ਰੰਗੜਾਂ ਦਾ ਕਬਜ਼ਾ ਹੋ ਗਿਆ। ਕੁਝ ਸਮਾਂ ਪਾ ਕੇ ਭਿੱਖੀ ਦੇ ਰਾਜੇ ਗੈਂਦੇ ਨੇ, ਜੋ ਕਿ ਸੂਰਜਮਲ ਦਾ ਭਰਾ ਸੀ, ਰੰਗੜਾਂ ਪਾਸੋਂ ਇਹ ਥਾਂ ਲੈ ਲਿਆ ਅਤੇ ਆਪਣੀ ਮੋੜੀ ਕੱਢੀ, ਪਰ ਪਿੰਡ ਨਾ ਵਸਿਆ।
ਗੈਂਦੇ ਨੇ ਇੱਕ ਜੋਤਸ਼ੀ ਦੀ ਸਲਾਹ ਲਈ। ਉਸ ਨੇ ਆਖਿਆ, ਥੇ ਹੱਕ ਵਾਲਿਆਂ ਨੂੰ ਫਲੀਭੂਤ ਹੋਵੇਗਾ। ਇਹ ਸੁਣ ਕੇ ਗੈਂਦੇ ਨੇ ਚੀਮੇ ਗੋਤ ਦੀ ਖੋਜ ਭਾਲ ਕੀਤੀ। ਪਤਾ ਲੱਗਾ ਕਿ ਉਹ ਚੀਮਿਓਂ ਉਜੜ ਕੇ ਅਹਿਮਦਪੁਰ ਭਾਈ ਕੇ ਬਾਰੇ ਵਿੱਚ ਜਾ ਵਸੇ ਹਨ। ਉੱਥੋਂ ਸੰਮਤ ਸਤਾਰਾਂ ਸੌ ਪਚਵੰਜਾ ਬਿਕਰਮੀ ਸੰਨ ਸੋਲਾਂ ਸੌ ਅਠਾਨਵੇਂ ਵਿੱਚ ਗੈਂਦੇ ਨੇ ਬਿੱਗੂ ਨੂੰ ਆਪਣੇ ਸਾਥੀਆਂ ਸਮੇਤ ਪੁਰਾਣੇ ਥੇ ਤੇ ਲਿਆਂਦਾ ਅਤੇ ਬਿੱਗੂ ਦੀ ਹੱਥੀਂ ਮੋੜੀ ਗੜਵਾਈ ਤੇ ਚੀਮਾ ਨਗਰ ਵਿੱਚ ਵਸਿਆ। Sant attar singh Ji Maharaj ਇਸ ਬਿੱਗੂ ਦੀ ਅੰਸ਼ ਵਿੱਚੋਂ ਸਨ। ਚੀਮੇ ਗੋਤ ਦਾ ਸਜਰਾ ਨਸਬ ਇਹ ਹੈ: ਜੈ ਸਿੰਘ, ਵਰਿਆਮ, ਹਸਨ, ਮੀਆਂ, ਬੇਗਾ, ਬਿੱਗੂ। ਬਿੱਗੂ ਦੇ ਅੱਗੇ ਵੀਰ ਸਿੰਘ, ਬਖਤਾ, ਆਸਾ। ਵੀਰ ਸਿੰਘ ਦੇ ਅੱਗੇ ਗਰੀਬ ਸਿੰਘ, ਖੜਕਾ, ਨਿਹਾਲ ਸਿੰਘ, ਮਾਨ ਸਿੰਘ, ਖਜ਼ਾਨ ਸਿੰਘ। ਗਰੀਬ ਸਿੰਘ ਦੇ ਅੱਗੇ ਕਰਮ ਸਿੰਘ, ਰਾਏ ਸਿੰਘ, ਨਾਰਾਇਣ ਸਿੰਘ, ਸ਼ੇਰ ਸਿੰਘ। ਫਿਰ ਕਰਮ ਸਿੰਘ ਦੇ ਅੱਗੇ ਰਤਨ ਕੌਰ, ਅਤਰ ਸਿੰਘ ਯਾਨੀ ਸੰਤ ਜੀ ਮਹਾਰਾਜ, ਜੈ ਸਿੰਘ, ਪ੍ਰਤਾਪ ਕੌਰ, ਸੁੱਖਾ। ਬਾਬਾ ਕਰਮ ਸਿੰਘ ਜੀ ਬਾਬਾ ਗਰੀਬ ਸਿੰਘ ਜੀ ਦੇ ਸੁਪੁੱਤਰ ਸਨ। ਆਪ ਆਪਣੇ ਮਾਤਾ ਪਿਤਾ ਜੀ ਦੇ ਬੜੇ ਆਗਿਆਕਾਰ ਅਤੇ ਆਈ ਸਾਧ ਸੰਗਤ ਦੇ ਬੜੇ ਸੇਵਕ ਸਨ। ਇਹਨਾਂ ਦਾ ਸੰਜੋਗ ਮਾਤਾ ਭੋਲੀ ਜੀ ਸੁਪੁੱਤਰੀ ਭਾਈ ਜੀਤਾ ਜੀ ਗੋਤ ਗੰਡੂ ਪਿੰਡ ਫਤਿਹਗੜ੍ਹ ਨਾਲ ਹੋਇਆ। ਮਾਤਾ ਭੋਲੀ ਜੀ ਸੱਚਮੁੱਚ ਹੀ ਭੋਲੇਪਨ ਦਾ ਰੂਪ, ਇੱਕ ਪੂਰਨ ਸਤਵੰਤੀ ਅਤੇ ਸੁਸ਼ੀਲ ਸੁਭਾਅ ਦੀ ਇਸਤਰੀ ਸੀ।
ਚਤੁਰਾਈ ਨਾ ਚਤੁਰਭੁਜ ਪਾਈਐ, ਭੋਲੇ ਭਾਈ ਮਿਲੇ ਰਘੁਰਾਇਆ।
ਇਹ ਵੀ ਗਰੀਬ ਗੁਰਬੇ ਸਾਧ ਸੰਗਤ ਦੀ ਨਿਸ਼ਚੇ ਅਤੇ ਪ੍ਰੇਮ ਨਾਲ ਸੇਵਾ ਕਰਦੇ। ਕਰਤਾਰ ਨੇ ਇਸ ਜੋੜੀ ਨੂੰ ਭਾਗ ਲਾਇਆ ਤੇ ਪਹਿਲਾਂ ਇੱਕ ਸੁਭਾਗ ਪੁੱਤਰੀ ਬਖਸ਼ੀ, ਜਿਸ ਦਾ ਨਾਮ ਬੀਬੀ ਰਤਨ ਕੌਰ ਰੱਖਿਆ ਗਿਆ। ਜਦ ਬੀਬੀ ਕੁਝ ਵੱਡੀ ਉਮਰ ਦੀ ਹੋ ਗਈ ਤਾਂ ਮਾਤਾ ਭੋਲੀ ਜੀ ਅਤੇ ਪਿਤਾ ਬਾਬਾ ਕਰਮ ਸਿੰਘ ਨੂੰ ਭੁਜੰਗੀ ਦੀ ਸਿੱਕ ਬਣੀ ਰਹੀ। ਇਸ ਆਸ ਵਿੱਚ ਆਏ ਸਾਧ ਸੰਗਤ ਦੀ ਬੜੀ ਸੇਵਾ ਕਰਦੇ ਅਤੇ ਕਰਤਾਰ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਸੁਪੁੱਤਰ ਭੇਜ। ਇਸ ਜੋੜੀ ਦੀ ਸੇਵਾ ਭੋਲੇ ਪਾਏ ਤੇ ਅਰਦਾਸ ਨੂੰ ਫਲ ਲੱਗਾ। ਇੱਕ ਦਿਨ ਜਦ ਬਾਬਾ ਕਰਮ ਸਿੰਘ ਜੀ ਅੰਮ੍ਰਿਤ ਵੇਲੇ ਹਲ ਵਾਹਣ ਜਾ ਰਹੇ ਸਨ ਤਾਂ ਉਹਨਾਂ ਨੂੰ ਇੱਕ ਸਾਧੂ ਵਾੜ ਦੇ ਪਾਸ ਖੜਾ ਦਿਸਿਆ। ਬਾਬਾ ਜੀ ਨੇ ਦੂਰੋਂ ਹੀ ਜੋੜਾ ਲਾਹ ਦਿੱਤਾ, ਬਲਦ ਖੜੇ ਕਰ ਦਿੱਤੇ ਅਤੇ ਬੜੇ ਸਤਕਾਰ ਨਾਲ ਹੱਥ ਜੋੜ ਸਾਧੂ ਦੀ ਚਰਨੀ ਆ ਲੱਗੇ।
ਜਦ ਬਾਬਾ ਜੀ ਨਮਸਕਾਰ ਕਰ ਖੜੇ ਹੋਏ ਤਾਂ ਸਾਧੂ ਮੁਸਕਰਾਇਆ ਅਤੇ ਬੜੇ ਪ੍ਰੇਮ ਨਾਲ ਆਖਣ ਲੱਗਾ, ਕਰਮ ਸਿੰਘ, ਅੱਜ ਤੇਰੀ ਭਾਵਨਾ ਪੂਰੀ ਹੋਈ। ਆ ਲੈ ਅੰਮ੍ਰਿਤ ਜਲ ਦੀ ਸ਼ੀਸ਼ੀ, ਇਸ ਨੂੰ ਲੈ ਜਾ ਤੇ ਆਪਣੇ ਘਰ ਸਾਂਭ ਕੇ ਰੱਖ ਦੇ। ਜਿਸ ਦਿਹਾੜੇ ਤੇਰੇ ਘਰ ਇੱਕ ਸੂਰਵੀਰ ਭੁਜੰਗੀ ਪ੍ਰਗਟ ਹੋਵੇ, ਉਸ ਦਿਨ ਇਸੇ ਥਾਂ ਸਾਡੀ ਅਮਾਨਤ ਮੋੜ ਜਾਈਂ। ਬਾਬਾ ਜੀ ਇਹ ਅਚਰਜ ਕੌਤਕ ਵੇਖ ਕੇ ਕੁਝ ਹੈਰਾਨ ਤਾਂ ਹੋ ਗਏ, ਪਰ ਸਾਧ ਸੰਤ ਦੇ ਮੇਲੀ ਸਨ, ਨਿਸ਼ਚਾ ਅਡੋਲ ਰਿਹਾ। ਪਿਛਲੇ ਪੈਰੀ ਘਰ ਮੁੜ ਆਏ ਅਤੇ ਅਮਾਨਤ ਆਪਣੀ ਸੁਭਾਗ ਸੁਪਤਨੀ ਮਾਤਾ ਭੋਲੀ ਦੇ ਸੁਪਰਦ ਕੀਤੀ ਤੇ ਸਾਧੂ ਦਾ ਬਚਨ ਸੁਣਾ ਦਿੱਤਾ। ਸਮਾਂ ਪਾ ਕੇ ਸੰਮਤ ਉੱਨੀ ਸੌ ਤੇਈ ਬਿਕਰਮੀ ਸੰਨ ਅਠਾਰਾਂ ਸੌ ਛਿਆਹਠ ਈਸਵੀ ਦਿਨ ਬੁੱਧਵਾਰ ਚੇਤ ਸੁਦੀ ਏਕਮ ਨੂੰ ਢਾਈ ਘੜੀ ਰਾਤ ਗਈ ਬਾਲਕ ਨੇ ਜਨਮ ਲਿਆ। ਪੌ ਫੁੱਟਦੇ ਹੀ ਬਾਬਾ ਕਰਮ ਸਿੰਘ ਨੂੰ ਸਾਧੂ ਦਾ ਬਚਨ ਯਾਦ ਆਇਆ। ਆਲੇ ਵਿੱਚੋਂ ਸਾਧੂ ਦੀ ਅਮਾਨਤ ਲੈ ਕੇ ਪਿੰਡੋਂ ਬਾਹਰ ਚਲਾ ਗਿਆ। ਉਸੇ ਥਾਂ ਵਾੜ ਕੋਲ ਸਾਧੂ ਨਜ਼ਰੀ ਪਿਆ। ਬਾਬਾ ਜੀ ਨੇ ਬੜੇ ਅਦਬ ਨਾਲ ਸਾਧੂ ਨੂੰ ਨਮਸਕਾਰ ਕੀਤੀ ਤੇ ਉਸ ਦੀ ਅਮਾਨਤ ਮੋੜੀ। ਸਾਧੂ ਉੱਥੋਂ ਕਿਧਰੇ ਚਲਾ ਗਿਆ ਅਤੇ ਬਾਬਾ ਕਰਮ ਸਿੰਘ ਜੀ ਘਰ ਮੁੜ ਆਏ। ਤੇਰ੍ਹਵੇਂ ਦਿਹਾੜੇ ਵਿਹੜੇ ਦੀ ਰੋਟੀ ਕੀਤੀ ਅਤੇ ਬਾਲਕ ਦਾ ਨਾਂ ਅਤਰ ਸਿੰਘ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।